ਇਹਨੂੰ ਮਹਿਸੂਸ ਕਰਦੇ ਹਾਂ, ਰੂਹ ਕੰਬ ਜਾਂਦੀ ਸਾਧ ਸੰਗਤ। ਚਾਰ ਜਿਗਰ ਦੇ ਟੁਕੜੇ ਸਤਿਗੁਰ ਜੀ ਦੇ, ਗੁਰਦੇਵ ਪਾਤਸ਼ਾਹ ਹਜ਼ੂਰ ਜੀ ਕਿਵੇਂ ਕੁਰਬਾਨ ਕਰਦੇ ਆ ਉਹਨਾਂ ਲਾਲਾਂ ਨੂੰ ਔਰ ਸਾਰੇ ਸਰਬੰਸ। ਇੱਕ ਗੱਲ ਸਾਡੀ ਸਮਝ ਵਿੱਚ ਆਉਣੀ ਬੜੀ ਲਾਜ਼ਮੀ ਹੈ ਕਿ ਸਿੱਖੀ ਦਾ ਅਰਥ ਕੀ ਹੈ, ਕਿਉਂਕਿ ਜਿਹੜਾ ਅੱਜ ਦਾ ਦੌਰ ਹੈ ਨਾ, ਇਹਦੇ ਵਿੱਚ ਅਸੀਂ ਸਿੱਖੀ ਦੇ ਅਰਥ ਭੁੱਲ ਚੁੱਕੇ ਹਾਂ ਤੇ ਸਾਨੂੰ ਐਂ ਲੱਗਦਾ ਹੈ ਕਿ ਪੱਕੇ ਸਿੱਖ ਹੋਣ ਦਾ ਮਤਲਬ ਹੈ ਕਿ ਸਭ ਤੋਂ ਵੱਧ ਸੁੱਖ ਸਾਨੂੰ ਮਿਲੇ। ਸਭ ਤੋਂ ਵੱਧ ਪਾਠ ਕਰਨ ਦਾ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ ਮਤਲਬ ਹੈ ਸਭ ਤੋਂ ਵੱਧ ਸੁੱਖ ਮਿਲੇ। ਸਭ ਤੋਂ ਵੱਧ ਸੁਖਮਨੀ ਸਾਹਿਬ ਪੜ੍ਹਨ ਦਾ ਮਤਲਬ ਹੈ ਸਭ ਤੋਂ ਵੱਧ ਸੁੱਖ ਮਿਲੇ। ਇੱਥੇ ਬਸ ਨਹੀਂ, ਅਸੀਂ ਤੇ ਇਹ ਸੁੱਖਾਂ ਦਾ ਬਿਜ਼ਨਸ ਇੰਨੀ ਦੂਰ ਤੱਕ ਲੈ ਗਏ ਕਿ ਅਸੀਂ ਗਿਣਤੀਆਂ ਮੁਕਰਰ ਕਰ ਲਈਆਂ, ਜਿਵੇਂ ਤੀਰਥਾਂ ਵਾਲਿਆਂ ਨੇ ਅਠਾਸੀ ਤੀਰਥਾਂ ਦੀਆਂ ਕੀਤੀਆਂ ਵੀ ਜੇ ਸੜਸਠ ਨੇ ਤੇ ਅਜੇ ਪਾਪ ਧੋਤੇ ਨਹੀਂ ਗਏ, ਜਿੱਦਣ ਅਠਾਸੀ ਹੋ ਗਏ ਉਦਣ ਫਿਰ ਸਭ ਕੁਝ ਧੁੱਪ। ਉਹੀ ਕੁਛ ਅਸੀਂ ਕਰਨਾ ਸ਼ੁਰੂ ਕਰਤਾ। ਗੁਰੂ ਸਾਹਿਬ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਸਮਝਦਿਆਂ ਹੋਇਆਂ ਇਹ ਜ਼ਰੂਰ ਸਮਝ ਲੈਣਾ ਵੀ ਸਿੱਖੀ ਕੀ ਹੈ। ਜੋ ਅੱਜ ਅਸੀਂ ਸਮਝੀ ਬੈਠੇ ਹਾਂ ਉਹ ਨਹੀਂ ਹੈ, ਜੋ ਬਣਾਇਆ ਜਾ ਰਿਹਾ ਉਹ ਨਹੀਂ ਹੈ। ਸਾਧ ਸੰਗਤ, ਅੱਜ ਤੇ ਇਹ ਚਰਚਾ ਛਿੜੀ ਹੋਈ ਹੈ ਕਿ ਮੈਂ ਇਕਤਾਲੀ ਦਿਨ ਪਾਠ ਕੀਤਾ ਤੇ ਮੈਨੂੰ ਉਹਦੇ ਬਦਲੇ 'ਚ ਕੀ ਮਿਲਿਆ। ਜਿਨ੍ਹਾਂ ਨੇ ਸਰਬੰਸ ਕੁਰਬਾਨ ਕੀਤਾ ਉਹਨਾਂ ਨੇ ਕਿੰਨੇ ਦਿਨ ਪਾਠ ਕੀਤਾ ਸੀ? ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਰਾਤਾਂ ਕੱਟੀਆਂ ਉਹਨਾਂ ਨੇ ਕਿੰਨੇ ਦਿਨ ਪਾਠ ਕੀਤਾ ਸੀ? ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਦੇ ਦੁੱਖ ਸਹਾਰੇ ਉਹਨਾਂ ਨੇ ਕਿੰਨੇ ਦਿਨ ਪਾਠ ਕੀਤਾ ਸੀ? ਤੇ ਫਿਰ ਜਿਹੜੇ ਆਪ ਉਸ ਸ਼ਬਦ ਦਾ ਰੂਪ ਸਨ, ਸੁਖਮਨੀ ਉਚਾਰਨ ਵਾਲੇ, ਉਹ ਤੱਤੀ ਤਵੀ ਤੇ ਚੌਂਕੜੇ ਮਾਰ ਕੇ ਬੈਠੇ। ਜਿਹੜੇ ਆਪ ਸ਼ਬਦ ਸਰੂਪ ਨੇ ਬਾਣੀ ਦੇ ਉਚਾਰਨ ਵਾਲੇ, ਉਹ ਚਾਂਦਨੀ ਚੌਂਕ ਵਿੱਚ ਚੌਂਕੜਾ ਲਾਈ ਬੈਠੇ ਆ। ਉਹ ਮਾਛੀਵਾੜੇ ਦੀ ਕੰਡਿਆਲੀ ਸੇਜ ਉੱਤੇ ਆਸਣ ਲਾਈ ਬੈਠੇ ਆ, ਉੱਥੇ ਵੀ ਸ਼ੁਕਰ ਕਰ ਰਹੇ ਨੇ। ਜਦੋਂ ਅਸੀਂ ਹਜ਼ੂਰ ਦੇ ਦਰਸ਼ਨ ਕਰਦੇ ਆ ਨਾ ਜੀ, ਸੱਚੇ ਪਾਤਸ਼ਾਹ ਮਹਾਰਾਜ ਘਰ ਦੀ ਛੱਤ ਤੋਂ ਨਿਕਲ ਕੇ ਖੁੱਲੇ ਅਸਮਾਨ ਦੇ ਹੇਠਾਂ ਨਦੀ ਦੇ ਕਿਨਾਰੇ ਬਰਸਾਤ ਦੇ ਦਿਨ ਠੰਡੀ ਰੇਤਾ ਤੇ ਚੌਂਕੜਾ ਮਾਰ ਕੇ, ਇਹਨੂੰ ਦੁੱਖ ਕਹਿੰਦੇ ਆ ਸਾਧ ਸੰਗਤ ਸਾਡੀ ਭਾਸ਼ਾ 'ਚ। ਸਿਰ ਤੇ ਛੱਤ ਨਹੀਂ ਹੈ, ਠਾਹਰ ਨਹੀਂ, ਟਿਕਾਣਾ ਨਹੀਂ, ਦੁਸ਼ਮਣ ਚਾਰੇ ਪਾਸੇ ਘੇਰਾ ਘੱਤੀ ਬੈਠਾ, ਮੌਤ ਸਿਰ ਤੇ ਮੰਡਰਾ ਰਹੀ ਹੈ, ਜਿਗਰ ਦੇ ਟੁਕੜੇ ਬਿਪਤਾ ਵਿੱਚ ਨੇ, ਪਰਿਵਾਰ ਔਕੜ 'ਚ ਹੈ, ਅਣਕਿਆਸੀ ਮੰਜ਼ਿਲ ਵੱਲ ਤੁਰੇ ਨੇ, ਕਿੱਥੇ ਮੁਕਾਮ ਹੈ ਕੋਈ ਪਤਾ ਨਹੀਂ, ਟਿਕਾਣਾ ਕਿੱਥੇ ਹੋਣਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੌਂਕੜਾ ਮਾਰ ਕੇ ਕਹਿੰਦੇ ਨੇ ਨਿਤਨੇਮ ਦਾ ਵੇਲਾ ਹੋ ਗਿਆ, ਆਓ ਬਾਣੀ ਪੜ੍ਹੀਏ। ਆਣ ਪਹੁੰਚੇ ਸਤਿਗੁਰੂ ਸਰਸਾ ਨਦੀ ਕੇ ਪਾਸ, ਥੀ ਚਾਹਤ ਕੇ ਬੁਝਾਏਂ ਬਾਰਾਂ ਪਹਿਰ ਕੀ ਪਿਆਸ, ਵਾਹਿਗੁਰੂ ਕਾ ਨਾਮ ਜਪੇਂ ਔਰ ਕरें ਸਾਪਾਸ। ਸਾਪਾਸ ਸ਼ਬਦ ਦਾ ਅਰਥ ਹੈ ਸ਼ੁਕਰਾਨਾ, ਫਾਰਸੀ ਦਾ ਸ਼ਬਦ ਹੈ। ਕਹਿੰਦੇ ਆਓ ਸ਼ੁਕਰਾਨੇ ਵਿੱਚ ਜੁੜੀਏ। ਹੁਣ ਅਸੀਂ ਤੇ ਇਹੀ ਸਿੱਖਿਆ ਵੀ ਸ਼ੁਕਰਾਨੇ ਦੀ ਅਰਦਾਸ ਉਦੋਂ ਕਰਾਈਦਾ, ਸ਼ੁਕਰਾਨੇ ਦਾ ਅਖੰਡ ਪਾਠ ਸਾਹਿਬ ਉਦੋਂ ਕਰਾਈਦਾ ਜਦੋਂ ਨੌਕਰੀ ਮਿਲ ਗਈ, ਪੈਸਾ ਮਿਲ ਗਿਆ, ਬਿਜ਼ਨਸ ਮਿਲ ਗਿਆ, ਵੀਜ਼ਾ ਲੱਗ ਗਿਆ, ਹਨਾ। ਇੱਥੇ ਸਾਰਾ ਕੁਝ ਖੁੱਸ ਗਿਆ ਤੇ ਗੁਰੂ ਸਾਹਿਬ ਜੀ ਕਹਿੰਦੇ ਆਓ ਸ਼ੁਕਰਾਨੇ ਦੀ ਅਰਦਾਸ ਕਰੀਏ, ਜਿਹਨੂੰ ਸਾਡੀ ਭਾਸ਼ਾ ਵਿੱਚ ਦੁੱਖਾਂ ਦਾ ਹੜ੍ਹ ਕਹਿੰਦੇ ਆ, ਉਹਦੇ ਵਿੱਚ ਬੈਠ ਕੇ ਕਹਿੰਦੇ ਆ, ਥਾ ਸਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜ਼ੋਂ ਕੇ ਜ਼ੋਰੋ ਬਹਮ ਔਰ ਚੜਾਅ ਉਤਾਰ ਕਾ, ਮਨਸਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੈ ਬਜ਼ਮ ਕਿਰਦਗਾਰ ਕਾ, ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ ਗੁਰੂ ਗ੍ਰੰਥ ਕੋ ਭਰਨਾ ਸਰੂਰ ਥਾ।
ਵਾਹਿਗੁਰੂ।
ਉਹ ਕਹਿੰਦੇ ਪਾਠ ਇਸ ਲਈ ਨਹੀਂ ਕਰਨਾ। ਇਹ ਗੱਲ ਉਹ ਮੁਸਲਮਾਨ ਦਰਵੇਸ਼ ਕਹਿ ਰਿਹਾ ਕਿ ਮੈਨੂੰ ਜੋ ਮੈਂ ਚਾਹਾਂਗਾ ਉਹ ਮਿਲਦਾ ਜਾਵੇ। ਨਹੀਂ, ਇਸ ਲਈ ਕਰਨਾ ਕਿ ਮੇਰੀ ਰੂਹ ਨੂੰ ਸਕੂਨ ਮਿਲੇ, ਮੈਂ ਇੱਕ ਸਰੂਰ ਵਿੱਚ ਜੀ ਸਕਾਂ, ਮੈਂ ਇੱਕ ਵਿਗਾਸ ਵਿੱਚ ਖਿੜ ਸਕਾਂ, ਮੇਰੀ ਸੁਰਤ ਚੜ੍ਹਦੀ ਕਲਾ ਵਿੱਚ ਹੋਵੇ। ਇਸ ਲਈ ਕਹਿੰਦੇ ਬਾਣੀ ਪੜ੍ਹਨਾ। ਸਾਡਾ ਸਿਸਟਮ ਜਿਹੜਾ ਸੀ ਨਾ, ਉਹ ਦੁਕਾਨਦਾਰਾਂ ਵਾਲਾ ਬਣਾ ਦਿੱਤਾ ਸੀ। ਅੱਜ ਹੀ ਚਰਚਾ ਹੋਈ, ਮੇਰੇ ਨਾਲ ਸੱਜਣ ਬੈਠੇ ਸੀ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੇਰੀ ਗੱਲ ਦਿਲ ਨੂੰ ਲੱਗੀ ਗੱਲ। ਚਰਚਾ ਦਾ ਵਿਸ਼ਾ ਬਣੀ ਹੋਈ ਸੀ ਪਿਛਲੇ ਦਿਨੀ ਇੱਕ ਖਬਰ ਕਿ ਜਿਹੜੇ ਕੱਲ੍ਹ ਤੱਕ ਗੁਟਕਾ ਸਾਹਿਬ ਲੈ ਕੇ ਪਾਠ ਕਰਦੇ ਸੀ ਤੇ ਜਦੋਂ ਉਹਨਾਂ ਦੇ ਉੱਤੇ ਪ੍ਰਭਾਵ ਪਿਆ, ਜਿਹਨੂੰ ਕਨਵਰਸ਼ਨ ਦਾ ਅੱਜ ਦੌਰ ਕਹਿ ਰਹੇ ਆ, ਤੇ ਉਹੀ ਗੁਟਕੇ ਚੁੱਕ ਕੇ ਉਹਨਾਂ ਨੇ ਸੁੱਟ ਦਿੱਤੇ। ਤੇ ਮੈਨੂੰ ਵੀਰ ਪੁੱਛ ਰਿਹਾ ਸੀ ਵੀ ਏਡੀ ਛੇਤੀ ਏਡਾ ਅਸ਼ਰਧਕ ਬੰਦਾ ਕਿੱਦਾਂ ਹੋ ਜੇ ਵੀ ਅੱਜ ਗੁਟਕੇ ਪਾਠ ਕਰ ਰਹੇ ਨੇ, ਕੱਲ੍ਹ ਨੂੰ ਕਿਸੇ ਦਾ ਪ੍ਰਭਾਵ ਪਿਆ ਜਾਂ ਹੋਰ ਚਾਰ ਦਿਨਾਂ ਨੂੰ ਦਸ ਦਿਨਾਂ ਨੂੰ, ਤੇ ਫਿਰ ਉਹਨੇ ਕਿਹਾ ਤੇ ਉਹ ਸੁੱਟ ਦਿੱਤੇ ਰੂੜੀਆਂ।
ਤੇ ਮੈਂ ਉਹਨੂੰ ਇੱਕ ਬੇਨਤੀ ਕੀਤੀ ਸੀ ਕਿ ਜਦੋਂ ਉਹਨਾਂ ਨੇ ਗੁਟਕੇ ਫੜੇ ਸੀ ਨਾ, ਉਦੋਂ ਵੀ ਸਿਦਕ ਕਰਕੇ ਨਹੀਂ ਸੀ ਫੜੇ, ਬਿਜ਼ਨਸ ਕਰਕੇ ਫੜੇ ਸੀ। ਬਿਜ਼ਨਸ ਕਰਕੇ ਫੜੇ ਸੀ ਵੀ ਇੰਨੇ ਪਾਠ ਪੜਾਂਗੇ ਬਿਮਾਰੀ ਹਟ ਜਾਏਗੀ, ਇੰਨੇ ਪਾਠ ਪੜਾਂਗੇ ਸੁੱਖ ਆ ਜਾਣਗੇ। ਉਦਣ ਵੀ ਉਹ ਬਿਜ਼ਨਸ ਵਿੱਚ ਸੀ, ਅੱਜ ਵੀ ਉਹ ਬਿਜ਼ਨਸ। ਨਾ ਉਹਨਾਂ ਨੇ ਹੁਣ ਕਿਸੇ ਧਰਮ ਦੇ ਪੱਕੇ ਨੇ, ਨਾ ਉਹ ਕੱਲ੍ਹ ਕਿਸੇ ਧਰਮ ਦੇ ਪੱਕੇ ਸੀ। ਤੇ ਜਿਹੜੇ ਅਸੀਂ ਗੁਟਕੇ ਬਿਜ਼ਨਸ ਕਰਕੇ ਫੜਨੇ ਨੇ ਨਾ, ਯਕੀਨ ਕਰਿਓ ਛੁੱਟਦਿਆਂ ਵੀ ਦੇਰ ਨਹੀਂ ਲੱਗਦੀ। ਮੈਂ ਮੈਂ ਨੈਗੇਟਿਵ ਨਹੀਂ ਜਾਣਾ ਚਾਹੁੰਦਾ, ਵਾਹਿਗੁਰੂ ਕਰੇ ਸਿਦਕ ਦੇਵੇ, ਪਰ ਜੇ ਨੀਂਹ ਅਸੀਂ ਲੋਭ ਉੱਤੇ ਰੱਖ ਦਿੱਤੀ ਨਾ, ਫਿਰ ਪਿਆਰ ਦਾ ਮਹਿਲ ਨਹੀਂ ਉਸਰਨਾ। ਬਾਬਾ ਫਰੀਦ ਕਹਿੰਦੇ ਜਾਂ ਲੱਭ ਤਾਂ ਨੇਹੁ ਕਿਆ। ਲੋਭ ਦੀਆਂ ਨੀਹਾਂ ਉੱਤੇ ਪਿਆਰ ਦੇ ਮਹਿਲ ਕਿੱਥੋਂ ਉਸਰਨਗੇ? ਤੇ ਜਿੱਦਣ ਪਿਆਰ ਦੀ ਗਲੀ 'ਚ ਕਦਮ ਰੱਖਣਾ ਸੀ, ਉਦਣ ਸੌਦਾ ਨਹੀਂ ਸੀ ਕੀਤਾ ਤੇ ਨਾ ਉਹਨੇ ਲਾਰਾ ਲਾਇਆ ਸੀ ਵੀ ਤੈਨੂੰ ਦੇਣਾ ਕੀ ਹੈ। ਉਹ ਕਹਿੰਦੇ ਜੋ ਤੇਰੇ ਕੋਲ ਆ ਉਹ ਵੀ ਤੇਰਾ ਲੈ ਲੈਣਾ,
ਵਾਹਿਗੁਰੂ।
ਤੇਰੇ ਕੋਲ ਤੇਰਾ ਨਿੱਜ ਹੈ ਨਾ, ਉਹ ਵੀ ਅਰਪਣ ਕਰ ਲਿਆ ਇੱਧਰ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਵਿੱਚ ਲਿਖਾਓ।
ਗਲੀ ਵਿੱਚ
ਸਾਨੂੰ ਕਹਿੰਦੇ ਧੰਦਾ ਧੰਦੇ ਵਾਲੇ ਬਣਾ ਦਿੱਤਾ ਜੀ।
ਵਾਹਿਗੁਰੂ।
ਗੁਰੂ ਸਾਹਿਬ ਜੀ ਕਹਿੰਦੇ ਆਓ ਸ਼ੁਕਰਾਨਾ ਕਰੀਏ। ਠੰਡੇ ਬੁਰਜ ਵਿੱਚ ਬੈਠ ਕੇ ਮਾਂ ਗੁਜਰੀ ਜੀ ਕਹਿੰਦੇ ਆਓ ਮੇਰੇ ਲਾਲੋ, ਰਾਤ ਅੰਤਾਂ ਦੀ ਸੀਤ ਵਿੱਚ ਜਿਸਮ ਤੇ ਜਿਸਮ ਸੀ ਨਾ ਜੀ, ਉਹ ਤੇ ਸਾਡੇ ਵਰਗਾ ਜਿਸਮ ਠੰਡ ਮਹਿਸੂਸ ਕਰ ਰਿਹਾ, ਭੁੱਖ ਵੀ ਲੱਗਦੀ ਹੈ, ਪਰ ਮਾਂ ਗੁਜਰੀ ਜੀ ਸਵੇਰੇ ਤੜਕਸਾਰ ਗਲਵੱਕੜੀ 'ਚ ਲੈ ਕੇ ਕਹਿੰਦੇ ਆ ਆਓ ਪੜ੍ਹੀਏ ਕਿ ਤੇਰੀ ਬਖਸ਼ਿਸ਼ ਹੋਈ ਮਹਾਰਾਜ ਰਾਤ। ਨੀਂਹ ਕਿੱਦਾਂ ਪੱਕੀ ਹੁੰਦੀ? ਆਹੀ ਪੜ੍ਹਿਆ ਸੀ ਉਹਨਾਂ ਨੇ, ਕੇਤਿਆਂ ਦੂਖ ਭੂਖ ਸਦ ਮਾਰ ਇਹ ਭੇ ਦਾਤ ਤੇਰੀ।
ਦਾਤਾ।
ਦਾਤ, ਇਹ ਵੀ ਦਾਤ ਹੈ ਕਹਿੰਦੇ। ਉਹਨਾਂ ਦਾ ਸਿਦਕ ਕਿੱਥੋਂ ਡੋਲ ਸਕਦਾ ਮਹਾਰਾਜ?
ਵਾਹਿਗੁਰੂ।
ਜਿਨ੍ਹਾਂ ਵਾਸਤੇ ਪੀੜਾ ਵੀ ਉਹਦੀ ਬਖਸ਼ਿਸ਼ ਹੈ, ਜਿਨ੍ਹਾਂ ਵਾਸਤੇ ਉਜਾੜਾ ਵੀ ਉਹਦੇ ਸ਼ੁਕਰਾਨੇ ਵਿੱਚ ਹੈ। ਆਹ ਬਣਾਇਆ ਸੀ ਸਾਨੂੰ ਸਾਧ ਸੰਗਤ ਜੀ। ਅਸੀਂ ਸਿੱਖੀ ਨੂੰ ਗਲਤ ਸਮਝ ਬੈਠੇ। ਗੁਰੂ ਨੇ ਪਹਿਲੇ ਦਿਨ ਕਿਹਾ ਸੀ ਵੀ ਜੇ ਇਹਨੂੰ ਸੁੱਖਾਂ ਦਾ ਬਿਜ਼ਨਸ ਸਮਝਿਆ ਤੇ ਫਿਰ ਨਾ ਆਈ। ਸਿੱਖ ਹੋਣ ਦਾ ਪਹਿਲਾ ਸਟੈਪ ਹੀ ਇਹ ਹੈ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨੇ। ਵੀ ਦੁੱਖਾਂ ਦੇ ਹੜ੍ਹ ਵਿੱਚ ਬਹਿ ਕੇ ਖੜੇ ਰਹਿਣਾ, ਇੱਥੋਂ ਸਿੱਖੀ ਸ਼ੁਰੂ ਹੁੰਦੀ ਹੈ। ਕੁਰਾਹੇ ਨਾ ਪਈਏ ਸਾਧ ਸੰਗਤ। ਸਿੱਖੀ ਦੀ ਵਿਆਖਿਆ ਤੁਹਾਡੇ ਚੋਂ ਸ਼ਾਇਦ ਗੁਰਸਿੱਖਾਂ ਨੇ ਜਿਹੜੇ ਸਾਹਿਤ ਨੂੰ ਪੜ੍ਹਦੇ ਆ, ਗੁਰਮਤਿ ਨੂੰ, ਮੈਂ ਬੇਨਤੀ ਕਰਦਾ, ਕਈ ਵਾਰੀ ਮੈਂ ਪੁੱਛ ਲੈਂਦਾ ਹੁੰਦਾ, ਸ਼ਾਇਦ ਇੱਥੇ ਵੀ ਮੈਂ ਪਹਿਲਾਂ ਪੁੱਛਿਆ ਸੀ, ਫਿਰ ਬੇਨਤੀ ਕਰਦਾ, ਕਿੰਨੇ ਕੁ ਗੁਰਸਿੱਖਾਂ ਦੇ ਘਰ ਧਾਰਮਿਕ ਸਾਹਿਤ ਹੈ? ਕਲਗੀਧਰ ਚਮਤਕਾਰ, ਗੁਰੂ ਨਾਨਕ ਚਮਤਕਾਰ, ਬਾਬਾ ਨੌਧ ਸਿੰਘ, ਬੀਬੀ ਸੁੰਦਰੀ, ਹਾਂਜੀ, ਰਾਣਾ ਸੂਰਤ ਸਿੰਘ, ਕਿੰਨੇ ਕੁ ਨੇ ਪੜ੍ਹੇ? ਅਰਦਾਸ ਕਿਤਾਬ ਪਤਾ ਕਿਹਨੇ ਲਿਖੀ? ਕਦੀ ਉਹਦੇ ਦਰਸ਼ਨ ਕੀਤੇ? ਡਾਕਟਰ ਜਸਵੰਤ ਸਿੰਘ ਨੇਕੀ ਜੀ ਦਾ ਨਾਂ ਸੁਣਿਆ? ਕਿੰਨੀ ਰੂਹਾਨੀਅਤ ਹੈ ਉਹਨਾਂ ਲੋਕਾਂ 'ਚ, ਕਿਸ ਤਰ੍ਹਾਂ ਦਾ ਕਰਿਸ਼ਮਾ ਹੈ ਉਹਨਾਂ ਦੇ ਬੋਲਾਂ 'ਚ ਕਿ ਭਾਈ ਵੀਰ ਸਿੰਘ ਜੀ ਵਰਗੀ ਰੂਹ ਇੱਕ ਟੁੱਟੇ ਹੋਏ ਦੇ ਸਿਰ ਤੇ ਹੱਥ ਫੇਰ ਕੇ ਕਹਿੰਦੇ ਆ, ਇਹ ਕੇਸ ਬੜੇ ਨਰਮ ਨੇ, ਕੈਂਚੀ ਕਿੱਦਾਂ ਚਲਾ ਲੈਂਦਾ, ਤੇ ਜਾਨ ਨਿਕਲ ਜਾਂਦੀ ਹੈ। ਉਸ ਦਿਨ ਤੋਂ ਬਾਅਦ ਕੈਂਚੀਆਂ ਛੁੱਟ ਜਾਂਦੀਆਂ, ਉਹਨਾਂ ਕੇਸਾਂ 'ਚ ਗੁਰੂ ਦਾ ਅੰਮ੍ਰਿਤ ਪੈਂਦਾ। ਪ੍ਰੋਫੈਸਰ ਪੂਰਨ ਸਿੰਘ, ਅਸੀਂ ਸਾਂਝ ਨਹੀਂ ਪਾਈ ਉਹਨਾਂ ਨਾਲ। ਹਾਂ, ਜਿਨ੍ਹਾਂ ਨੇ ਸੁੱਖਾਂ ਦਾ ਬਿਜ਼ਨਸ ਖੋਲ੍ਹਿਆ ਨਾ ਦੁਕਾਨਾਂ, ਉੱਥੇ ਜ਼ਰੂਰ ਅਸੀਂ ਗਏ, ਪਰ ਡਰਾਮਾ ਬਣਾ ਕੇ ਰੱਖ ਦਿੱਤਾ ਸਾਨੂੰ, ਮਾਫ ਕਰਿਓ। ਰਾਣਾ ਸੂਰਤ ਸਿੰਘ ਪੁਸਤਕ ਵੱਡਾ ਗ੍ਰੰਥ ਹੈ, ਮਹਾਕਾਵ ਕਹਿ ਸਕਦੇ ਹਾਂ ਉਸਨੂੰ। ਉਹਦੇ ਅੰਦਰ ਇੱਕ ਸਤਰ ਵਿੱਚ ਸਿੱਖੀ ਦੀ ਵਿਆਖਿਆ, ਮੈਂ ਕਹਿੰਦਾ ਮੈਂ ਸ਼ਬਦ ਉਧਾਰੇ ਲੈਂਦਾ ਭਾਈ ਵੀਰ ਸਿੰਘ ਜੀ ਉਹਨਾਂ ਤੋਂ, ਮੇਰੇ ਸ਼ਬਦ ਸਿੱਖੀ ਦੀ ਢੁਕਵੀਂ ਵਿਆਖਿਆ ਨਹੀਂ ਕਰ ਸਕਦੇ ਜੋ ਉਸ ਦਰਵੇਸ਼ ਰੂਹਾਨੀ ਕਵੀ ਨੇ ਕੀਤੀ। ਤੇ ਉਹ ਇੱਕ ਸਤਰ 'ਚ ਲਿਖਦੇ, ਸਿੱਖੀ ਕੀ ਹੈ? ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਭਾਵੇਂ ਆਰਿਆਂ ਹੇਠਾਂ ਹੈ, ਭਾਵੇਂ ਰੰਬੀਆਂ ਨਾਲ ਖੋਪਰ ਉਤਰ ਰਹੇ ਨੇ, ਭਾਵੇਂ ਬੱਚਿਆਂ ਦੇ ਟੁਕੜੇ ਕਰ ਕਰ ਝੋਲੀਆਂ 'ਚ ਪਾਏ ਜਾ ਰਹੇ ਨੇ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਇੱਥੇ ਸਿੱਖੀ ਦਾ ਮੁਕਾਮ ਸੀ। ਸਿੱਖੀ ਸਬਰ ਤੇ ਸ਼ੁਕਰ ਦਾ ਨਾਂ ਹੈ, ਸ਼ਿਕਵਿਆਂ ਦਾ ਨਾਂ ਨਹੀਂ ਹੈ। ਸਾਧ ਸੰਗਤ, ਜੇ ਸ਼ਿਕਵੇ ਕਰਨੇ ਹੁੰਦੇ ਨਾ ਤੇ ਸਿਰ ਤੇ ਆਰਾ ਰਖਾਉਣ ਵਾਲੇ ਕਹਿੰਦੇ ਕਿ ਭਾਈ ਮੂੰਹ ਫੇਰ ਲੈਂਦੇ ਆ, ਆਰੇ ਤੋਂ ਬਚ ਜਾਵਾਂਗੇ। ਪਰ ਜਿਨ੍ਹਾਂ ਨੇ ਸਬਕ ਇਹ ਪੜ੍ਹਿਆ ਸੀ, ਕਰਵਤ ਭਲਾ ਨਾ ਕਰਵਟ ਤੇਰਾ, ਲਾਗ ਗਲੇ ਸੁਣ ਬੇਨਤੀ ਮੇਰੀ, ਉਹ ਕਹਿੰਦੇ ਨਹੀਂ, ਆਰੇ ਦੀ ਪੀੜਾ ਨਾਲੋਂ ਤੇਰੇ ਨਾਲੋਂ ਮੁੱਖ ਮੋੜਨਾ ਜਿਹੜਾ ਜ਼ਿਆਦਾ ਦੁਖਦਾਇਕ ਹੈ। ਤੇ ਜਦੋਂ ਅਸੀਂ ਧੰਦੇ ਦੀ ਬੁਨਿਆਦ ਉੱਤੇ ਸਿੱਖੀ ਨੂੰ ਟਿਕਾਵਾਂਗੇ, ਦੁਕਾਨ ਹੁਣ ਸੌਦਾ ਲੈਣ ਵਾਲੇ ਦਾ ਕੀ ਹੁੰਦਾ ਹੈ, ਅੱਜ ਇਸ ਦੁਕਾਨ ਤੇ, ਕੱਲ੍ਹ ਉਸ ਦੁਕਾਨ ਤੇ, ਪਰਸੋਂ ਉਸ ਦੁਕਾਨ ਤੇ। ਉਹ ਤੇ ਇੱਕ, ਇੱਕ ਜਿੱਥੇ ਉਹ ਗਿਆ ਉੱਥੇ ਵੀ ਮਤ ਸਮਝਣਾ ਕਿ ਉਹ ਪੱਕਾ ਹੈ। ਸੋ ਸਾਡੀ ਅਸੀਂ ਇਹ ਚਰਚਾਵਾਂ ਕਾਹਦੇ ਲਈ ਕਰ ਰਹੇ ਹਾਂ? ਸਿਰਫ ਇਸ ਲਈ ਨਹੀਂ ਕਿ ਸਾਨੂੰ ਇਨਫੋਰਮੇਸ਼ਨ 'ਚ ਵਾਧਾ ਹੋਵੇ, ਇਸ ਲਈ ਕਿ ਉਹਨਾਂ ਨੇ ਸਾਡੇ ਲਈ ਪਰੋਸਿਆ ਕੀ ਸੀ ਅਸੀਂ ਉਹ ਸਮਝ ਸਕੀਏ, ਉਹਨਾਂ ਨੇ ਦਿੱਤਾ ਕੀ ਸੀ ਸਾਨੂੰ। ਪੁੱਤਰ ਕੁਰਬਾਨ ਹੋ ਰਹੇ ਆ, ਗੁਰੂ ਸਾਹਿਬ ਜੀ ਜੈਕਾਰੇ ਗਜਾ ਰਹੇ ਆ।
ਪੋਤਿਆਂ ਨੇ ਸਵੇਰੇ ਸ਼ਹੀਦ ਹੋਣ ਵਾਸਤੇ ਜਾਣਾ, ਮਾਂ ਗੁਜਰੀ ਜੀ ਗੋਦੀ 'ਚ ਲੈ ਕੇ ਤਿਆਰੀ ਕਰਵਾ ਰਹੇ ਤੇ ਲਾਲਾ ਨੂੰ ਦੱਸ ਰਹੇ ਕਿ ਚੰਨ ਜੀ, ਲਾਲ ਜੀ, ਜਿਹੜੇ ਤੁਹਾਡੇ ਦਾਦੇ ਦੇ ਦਾਦਾ ਜੀ ਸਨ ਨਾ, ਜਿੱਦਣ ਉਹਨਾਂ ਦੀ ਲੋਅ ਅੱਗ ਵਾਂਗੂ ਤਪੀ, ਜਿਸਮ ਸੜਿਆ, ਚਰਬੀ ਪਿਘਲੀ, ਗੰਧ ਫੈਲੀ, ਅੱਗ ਵਰਗੀ ਰੇਤ ਸਰੀਰ ਨੂੰ ਛਲਣੀ ਛਲਣੀ ਕਰ ਰਹੀ ਸੀ, ਉਦੋਂ ਉਹਨਾਂ ਦੀ ਰਸਨਾ ਤੋਂ ਬੋਲ ਨਿਕਲ ਰਹੇ ਸਨ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨਿਤ ਹੈ, ਬੁਰਾ ਨਹੀਂ ਸਭ ਭਲਾ, ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਉਹਦੇ ਬੋਲ ਨਿਕਲ ਰਹੇ ਸਨ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਸਭ ਤੋਂ ਅਮੋਲਕ ਚੀਜ਼ ਦਿੱਤੀ ਨਾ, ਪੁੱਤਾਂ ਦਾ ਖੂਨ ਪਾ ਪਾ ਕੇ, ਸਰਬੰਸ ਨਿਛਾਵਰ ਕਰ ਕਰਕੇ, ਉਹ ਸੀ ਚੜ੍ਹਦੀ ਕਲਾ। ਉਜਾੜਾ, ਦੁੱਖ, ਕਸ਼ਟ ਲੱਖਾਂ 'ਚ ਘਿਰੇ ਰਹਿਣ ਵਾਲੇ ਸਤਿਗੁਰੂ ਜੀ ਅੱਠ ਪੋਹ ਦੀ ਰਾਤ ਨੂੰ ਪੰਜ ਸਿੰਘਾਂ ਵਿੱਚ ਨੇ ਤੇ ਨੌ ਪੋਹ ਦੀ ਪ੍ਰਭਾਤ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਕੱਲੇ ਨੇ। ਇੱਕ ਦਿਨ ਵਿਅੰਗ ਕਰਕੇ ਉਸ ਫਕੀਰ ਦਾ ਨਾਮ ਹੁੰਦਾ ਵਲਾਇਤ ਸ਼ਾਹ ਫਕੀਰ। ਮਹਾਰਾਜ ਨੇ ਵਿਅੰਗ ਕੀਤਾ। ਸਤਿਗੁਰੂ ਜੀ ਦਮਦਮਾ ਸਾਹਿਬ ਸਨ ਤੇ ਅਕਸਰ ਗੁਰੂ ਸਾਹਿਬ ਜੀ ਜਦੋਂ ਵਿਸ਼ਰਾਮ ਕਰਦੇ ਸੀ, ਬੜੇ ਪਿਆਰੇ ਸਤਿਗੁਰਾਂ ਦੇ ਭਾਈ ਡੱਲ ਸਿੰਘ ਜੀ, ਜਿਨ੍ਹਾਂ ਦਾ ਨਾਮ ਪਹਿਲਾਂ ਡੱਲਾ ਸੀ ਅੰਮ੍ਰਿਤ ਛਕਣ ਤੋਂ ਪਹਿਲਾਂ, ਤੇ ਉਹਨਾਂ ਦੇ ਭਰਾ ਭਾਈ ਮੱਲਾ, ਬਹੁਤ ਪਿਆਰ ਤੇ ਸਿਦਕ ਵਾਲੇ ਸੀ, ਜਿਨ੍ਹਾਂ ਨੇ ਮਹਾਰਾਜ ਨੂੰ ਆਪਣੇ ਕੋਲ ਰੱਖ ਕੇ ਟਹਿਲ ਸੇਵਾ ਕੀਤੀ। ਲਗਭਗ ਨੌ ਮਹੀਨੇ, ਸਾਢੇ ਨੌ ਮਹੀਨੇ ਮਹਾਰਾਜ ਉੱਥੇ ਰਹੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਲਿਖਵਾਏ, ਸਾਰਾ ਕਾਰਜ ਕੀਤਾ। ਇਹ ਵਲਾਇਤ ਸ਼ਾਹ ਫਕੀਰ ਆਉਂਦਾ। ਉਦੋਂ ਸਤਿਗੁਰੂ ਜੀ ਇੱਥੋਂ ਅੱਗੇ ਸਰਸਾ ਨੂੰ ਜਾ ਰਹੇ ਸੀ। ਸਰਸਾ ਜਿਹੜਾ ਸ਼ਹਿਰ ਹੈ ਉਧਰ ਨੂੰ ਹਰਿਆਣੇ ਵੱਲ ਨੂੰ ਜਾ ਰਹੇ ਸੀ। ਰਸਤੇ 'ਚ ਵਿਸ਼ਰਾਮ ਕਰ ਰਹੇ ਆ ਤੇ ਅੱਗੇ ਤਲਵੰਡੀ ਦੇ ਵਿੱਚ ਭਾਈ ਡੱਲਾ ਜੀ ਰਹਿੰਦੇ ਸਨ ਹਾਜ਼ਰ, ਜਾਂ ਭਰਾ ਰਹਿੰਦਾ ਸੀ ਉਹਨਾਂ ਦਾ। ਅੱਜ ਕੋਈ ਨਜ਼ਰੀ ਨਾ ਪਿਆ ਤੇ ਉੱਚੀ ਉੱਚੀ ਨਾ ਇਸ ਫਕੀਰ ਨੇ ਗਾ ਕੇ ਸਤਿਗੁਰਾਂ ਤੇ ਵਿਅੰਗ ਕੀਤਾ। ਕਹਿੰਦਾ, ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਇਕੱਲਾ। ਅੰਦਰ ਸਤਿਗੁਰੂ ਜੀ ਲੇਟੇ ਹੋਏ ਆ ਤੇ ਮਹਾਰਾਜ ਮੁਸਕਰਾ ਪਏ। ਇਹ ਫੇਰ ਗਾਉਂਦਾ, ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਇਕੱਲਾ। ਮਹਾਰਾਜ ਸਮਝ ਗਏ ਵੀ ਇਹ ਕੀ ਕਹਿਣਾ ਚਾਹੁੰਦਾ। ਇਹਨੇ ਤੀਜੀ ਵਾਰੀ ਫੇਰ ਗਾਇਆ, ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਇਕੱਲਾ। ਤੇ ਮਹਾਰਾਜ ਨੇ ਅੰਦਰੋਂ ਉਸੇ ਪ੍ਰੇਮ ਵਿੱਚ ਆਵਾਜ਼ ਦਿੱਤਾ, ਕਹਿੰਦੇ ਨਾ ਡੱਲਾ ਨਾ ਮੱਲਾ, ਗੋਬਿੰਦ ਸਿੰਘ ਨਾਲ ਅੱਲਾ।
ਆਹ ਸੀ ਸਾਡੇ ਲਈ ਸਿੱਖਿਆ ਵੀ ਸਿੱਖ ਇਹ ਇਕੱਲਾ ਕਦੀ ਵੀ ਨਹੀਂ ਹੁੰਦਾ। ਜਿੱਦਣ ਅਨੰਦਪੁਰ ਸਾਹਿਬ ਛੱਡਣਾ ਸੀ ਨਾ, ਉਦਣ ਵੀ ਸੀਸਗੰਜ ਸਾਹਿਬ ਦੇ ਸਥਾਨ ਤੇ ਅਰਦਾਸਾਂ ਸੋਧ ਕੇ ਚਾਲੇ ਪਾਉਣ ਦੀ ਤਿਆਰੀ ਕੀਤੀ ਤੇ ਸੇਵਾ ਭਾਈ ਗੁਰਬਖਸ਼ ਜੀ ਦੀ ਝੋਲੀ 'ਚ ਪਾਈ ਛੇ ਪੋਹ ਦੀ ਰਾਤ ਨੂੰ। ਤੇ ਭਾਈ ਗੁਰਬਖਸ਼ ਜੀ ਨੇ ਹੱਥ ਜੋੜ ਕੇ ਅਰਜ਼ ਗੁਜ਼ਾਰੀ ਸੀ, ਕਹਿੰਦੇ ਮਹਾਰਾਜ ਤੁਸੀਂ ਚੱਲੇ ਹੋ, ਦੁਸ਼ਮਣ ਦਲ ਇੱਥੇ ਆਵੇਗਾ। ਮਹਾਰਾਜ ਨੇ ਵੈਸੇ ਬਚਨ ਕਹੇ ਸੀ, ਕੋਈ ਐਸਾ ਸ਼ਖਸ ਹੈ, ਐਸਾ ਸਿੱਖ ਹੈ ਜਿਹੜਾ ਇੱਥੇ ਰਹੇ। ਤੇ ਉੱਥੇ ਬੋਲ ਬੜੇ ਕਮਾਲ ਦੇ ਇਤਿਹਾਸ ਦੇ ਲਿਖੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ 'ਚ। ਸਤਿਗੁਰੂ ਜੀ ਕਹਿੰਦੇ ਦੀਵਾ ਬੱਤੀ ਜਗਦਾ ਰੱਖੇ। ਖਿਆਲ ਕਰਿਓ, ਹੁਣ ਦੀਵਾ ਬੱਤੀ ਦੇ ਜਗਣ ਦਾ ਅਰਥ ਇਹ ਨਹੀਂ ਸੀ ਵੀ ਉੱਥੇ ਕੋਈ ਦੀਵੇ ਜੋਤਾਂ ਜਗਾਣੀਆਂ ਸਨ, ਕੋਈ ਪੂਜਾ ਹੋਣੀ ਸੀ। ਜਿਹੜੇ ਵੱਡੇ ਨੇ ਨਾ ਬਜ਼ੁਰਗ, ਉਹਨਾਂ ਨੂੰ ਇਹ ਸ਼ਬਦਾਵਲੀ ਦਾ ਪਤਾ ਹੈ ਇਹਦਾ ਅਰਥ ਕੀ ਹੁੰਦਾ। ਖਾਸ ਕਰਕੇ ਜਿਹੜਾ ਰੈਵੀਨਿਊ ਸਿਸਟਮ ਤੋਂ ਤੁਸੀਂ ਜਾਣੂ ਹੋ, ਉਹਨਾਂ ਵੀਰਾਂ ਨੂੰ ਪਤਾ ਹੋਏਗਾ, ਪਟਵਾਰੀਆਂ ਦੀ ਭਾਸ਼ਾ ਵਿੱਚ ਇੱਕ ਸ਼ਬਦ ਆਉਂਦਾ। ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਜਿਹੜੇ ਪਿੰਡ ਕਾਗਜ਼ਾਂ ਵਿੱਚ ਬੋਲਦੇ ਆ, ਪਰ ਹਕੀਕਤ ਵਿੱਚ ਉਹ ਪਿੰਡ ਉੱਥੋਂ ਖਤਮ ਹੋ ਚੁੱਕੇ ਆ। ਕਈ ਵਾਰੀ ਕੁਦਰਤੀ ਕਾਰਨਾਂ ਕਰਕੇ ਕਿਸੇ ਹੋਰ ਪਾਸੇ ਵਸ ਗਏ ਨੇ, ਕਈ ਵਾਰੀ ਉੱਥੋਂ ਦੀ ਵਸੋਂ ਹੀ ਖਤਮ ਹੋ ਗਈ ਤੇ ਪਿੰਡ ਖਿੰਡਦਾ ਖਿੰਡਦਾ ਕਿਸੇ ਸ਼ਹਿਰ ਨਾਲ ਜੁੜ ਗਿਆ, ਜਾਂ ਪਾਣੀ ਆ ਗਏ, ਜਾਂ ਕੁਝ ਇੱਦਾਂ ਦੇ ਹਾਲਾਤ ਬਣ ਗਏ। ਉਹ ਪਿੰਡ ਕਾਗਜ਼ਾਂ ਵਿੱਚ ਬੋਲਦੇ ਆ। ਤੁਸੀਂ ਕਦੀ ਪਟਵਾਰੀਆਂ ਨਾਲ ਮਿਲ ਕੇ ਗੱਲ ਸੁਣਿਓ ਜਿਹਨਾਂ ਨੂੰ ਨਹੀਂ ਪਤਾ। ਤੇ ਉਹ ਫਿਰ ਉਹ ਪਿੰਡ ਦੇ ਨਾਂ ਨਾਲ ਨਾ ਇੱਕ ਸ਼ਬਦ ਲਿਖਦੇ ਆ, ਪਿੰਡ ਦਾ ਨਾਂ ਲਿਖ ਕੇ ਤੇ ਅੱਗੇ ਬਰੈਕਟ ਵਿੱਚ ਇੱਕ ਸ਼ਬਦ ਪਾਉਂਦੇ ਆ, ਫਲਾਣਾ ਪਿੰਡ, ਤੇ ਬਰੈਕਟ 'ਚ ਲਿਖਦੇ ਬੇਚਰਾਗ। ਹੁਣ ਬੇਚਰਾਗ ਦਾ ਮਤਲਬ ਹੁੰਦਾ ਵੀ ਉੱਥੇ ਦੀਵਾ ਨਹੀਂ ਜਗਦਾ, ਚਿਰਾਗ ਮਤਲਬ ਰੋਸ਼ਨੀ ਦਾ ਸਾਧਨ। ਦੀਵਾ ਨਾ ਜਗਣ ਦਾ ਮਤਲਬ ਹੁੰਦਾ ਉਜਾੜਾ। ਸਾਡੀਆਂ ਮਾਵਾਂ ਬਜ਼ੁਰਗ ਕਦੀ ਕਹਿੰਦੀਆਂ ਹੁੰਦੀਆਂ ਸੀ ਘਰਾਂ 'ਚ, ਸ਼ਾਮਾਂ ਪੈ ਗਈਆਂ ਦੀਵਾ ਬੱਤੀ ਜਗਾਓ, ਭਾਵੇਂ ਕਮਰੇ ਵਿੱਚ ਦਾਖਲ ਨਹੀਂ ਹੋਣਾ। ਆਪਾਂ ਤੇ ਅਕਸਰ ਹੁਣ ਕਹਿੰਦੇ ਆ ਨਾ ਵੀ ਸਵਿੱਚ ਤੇ ਦਰਵਾਜ਼ੇ ਦੇ ਨਾਲ ਹੈ, ਜਦੋਂ ਅੰਦਰ ਦਾਖਲ ਹੋਵਾਂਗੇ ਔਨ ਕਰਦੇ ਆ। ਉਹ ਕਹਿੰਦੇ ਹੁੰਦੇ ਸੀ ਨਹੀਂ, ਉਜਾੜੇ ਦੀ ਨਿਸ਼ਾਨੀ ਹੁੰਦੀ ਹੈ ਹਨੇਰ, ਦੀਵਾ ਜਗਾਓ। ਵਸਦਾ ਹੋਇਆ ਘਰ ਹੁੰਦਾ ਇਹ ਮੰਨਿਆ ਜਾਂਦਾ ਸੀ ਜਿੱਥੇ ਦੀਵਾ ਜਗਦਾ। ਲੋਕਾਂ ਦੀ ਤੁਸੀਂ ਕਈ ਵਾਰੀ ਵੇਖੋਗੇ ਜੇ ਲੈਂਟਰ ਵੀ ਨਹੀਂ ਪਿਆ, ਕੰਧਾਂ ਖੜੀਆਂ ਕੀਤੀਆਂ, ਜਾਂ ਲੈਂਟਰ ਪੈ ਗਿਆ, ਕਾਲਮ ਹੋਈ ਪਈ ਹੈ, ਕੋਈ ਅਜੇ ਵਸਦਾ ਵੀ ਨਹੀਂ, ਤੇ ਸਭ ਤੋਂ ਪਹਿਲਾਂ ਇਹ ਕੰਮ ਕਰਦੇ ਆ ਵੀ ਅੰਦਰ ਕੋਈ ਬਲਬ ਲਾ ਦਿਓ ਜੀ, ਰੋਸ਼ਨੀ। ਗੁਰੂ ਸਾਹਿਬ ਜੀ ਦਾ ਇਹ ਕਹਿਣਾ ਕਿ ਦੀਵਾ ਬੱਤੀ ਜਗਦਾ ਰੱਖਣਾ, ਭਾਈ ਗੁਰਬਖਸ਼ ਜੀ ਦੀ ਸੇਵਾ ਲਾ ਕੇ ਇਸ ਗੱਲ ਦਾ ਪ੍ਰਤੀਕ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਰੁਖਸਤ ਹੋਏ ਆ, ਅਨੰਦਪੁਰ ਸਾਹਿਬ ਉਜੜਿਆ ਨਹੀਂ, ਸਦਾ ਲਈ ਵਸਦਾ ਰਹੇਗਾ।
ਤੇ ਦੂਸਰੀ ਗੱਲ ਧਿਆਨ 'ਚ ਰੱਖਣਾ, ਗੁਰੂ ਨੇ ਕਿਲਾ ਛੱਡਿਆ, ਧਰਤੀ ਛੱਡੀ ਹੈ, ਜਗ੍ਹਾ ਛੱਡੀ ਹੈ, ਸ਼ਹਿਰ ਛੱਡਿਆ, ਮਿਸ਼ਨ ਨਹੀਂ ਛੱਡਿਆ, ਹਥਿਆਰ ਨਹੀਂ ਛੱਡੇ, ਯੁੱਧ ਨਹੀਂ ਛੱਡਿਆ। ਔਰ ਮੈਂ ਹੈਰਾਨ ਆ ਵੀ ਕਿੰਨੇ ਕੁ ਸ਼ਸਤਰ ਹੋਣਗੇ। ਅੱਠ ਮਹੀਨੇ ਦਾ ਘੇਰਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਿਆ, ਜੰਗ ਲਗਾਤਾਰ ਹੁੰਦੀ ਰਹੀ ਹੈ। ਤੇ ਜਦੋਂ ਸਤਿਗੁਰ ਜੀ ਜੰਗ ਲੜਦੇ ਲੜਦੇ ਸਰਸਾ ਪਾਰ ਕਰਦੇ ਆ, ਨਿਤਨੇਮ ਕਰਨਾ, ਬਾਣੀ ਪੜ੍ਹਨੀ ਹੈ, ਨਾਮ ਜਪਣਾ, ਪਰ ਸੰਘਰਸ਼ ਨਹੀਂ ਛੱਡਿਆ। ਅਨੰਦਪੁਰ ਸਾਹਿਬ ਤੋਂ ਚੱਲ ਕੇ ਚਮਕੌਰ ਦੀ ਗੜ੍ਹੀ ਤੱਕ ਜੰਗ ਕਰਦਿਆਂ ਪਹੁੰਚਦੇ ਆ। ਤੇ ਇਤਿਹਾਸ ਵਿੱਚੋਂ ਦਰਸ਼ਨ ਹੁੰਦੇ, ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ 'ਚ ਦਾਖਲ ਹੁੰਦੇ ਆ ਨਾ, ਤੇ ਗੁਰੂ ਸਾਹਿਬ ਦੇ ਉਹ ਪੁੱਛਦੇ ਸੀ ਤੇ ਪੋਜੀਸ਼ਨ ਕਿੱਦਾਂ ਦੀ ਸੀ, ਤੇ ਇਤਿਹਾਸ ਵਿੱਚੋਂ ਬੋਲ ਮਿਲਦੇ ਆ, ਕਹਿੰਦੇ ਉਹਨਾਂ ਨੇ ਰਿਪੋਰਟ ਦਿੱਤੀ ਸੂਹੀਆਂ ਨੇ ਕਿ ਪੈਂਤੀ ਕੁ ਬੰਦੇ ਸਨ, ਪੰਜ ਬਾਅਦ ਵਿੱਚ ਆਏ ਆ ਜਿਹੜੇ ਐਂ ਲੱਗਦਾ ਸੀ ਹੁਣ ਵੀ ਮਰ ਗਏ ਤੇ ਹੁਣ ਵੀ ਮਰ ਗਏ। ਉਹਨਾਂ ਦੇ ਜਿਸਮ ਖੂਨ ਨਾਲ ਭਿੱਜੇ ਪਏ ਸਨ, ਕੱਪੜੇ ਉਹਨਾਂ ਦੇ ਗਿੱਲੇ ਹੋਏ ਪਏ ਸਨ, ਯੁੱਧ ਕਰਦੇ ਕਰਦੇ ਤੁਰੇ ਨਾ। ਤੇ ਇੱਕ ਖਾਸ ਗੱਲ ਜਿਹੜੀ ਉਹ ਕਹਿੰਦੇ ਵੀ ਉਹਨਾਂ ਨੇ ਖੱਚਰਾਂ ਤੀਰਾਂ ਨਾਲ ਲੱਦੀਆਂ ਹੋਈਆਂ ਸਨ। ਧਰਤੀ ਛੱਡੀ ਹੈ, ਜਗ੍ਹਾ ਛੱਡੀ, ਪੈਂਤਰੇ ਬਦਲੇ ਨੇ, ਮਿਸ਼ਨ ਨਹੀਂ ਛੱਡਿਆ, ਸੰਘਰਸ਼ ਨਹੀਂ ਛੱਡਿਆ, ਉਹ ਜੂਝ ਰਹੇ ਨੇ। ਔਰ ਇਹੀ ਸਿਖਾਇਆ ਸੀ, ਜਬ ਆਬ ਕੀ ਔਧ ਨਿਦਾਨ ਬਣੇ। ਇੱਕ ਸ਼ਬਦ ਹੁੰਦਾ ਦੱਦੇ ਨਾਲ, ਖਿਮਾ ਕਰਨਾ, ਧੱਦੇ ਨਾਲ, ਨਿਧਾਨ, ਨਿਧੀ ਤੋਂ ਨਿਧਾਨ ਬਣਦਾ। ਨਿਧੀ ਮਤਲਬ ਖਜ਼ਾਨੇ, ਨਿਧਾਨ ਮਤਲਬ ਖਜ਼ਾਨਿਆਂ ਦਾ ਵੱਡਾ ਸਾਗਰ। ਤੇ ਇੱਕ ਸ਼ਬਦ ਬਣਦਾ ਦੱਦੇ ਨਾਲ ਨਿਧਾਨ, ਨਿਧਾਨ ਦਾ ਅਰਥ ਹੈ ਓੜਕ, ਅੰਤ, ਸ਼ਿਖਰ। ਜਦੋਂ ਵੀ ਕਿਤੇ ਸ਼ਿਖਰ ਹੋਵੇ ਮੈਨੂੰ ਬਲ ਬਖਸ਼ਿਓ, ਫਿਰ ਆਪ ਕੀ ਔਧ ਨਿਦਾਨ ਬਣਾ, ਅਤ ਹੀ ਰਣ ਮੈਂ ਤਬ ਜੂਝ ਬਣ। ਜੂਝਣ ਦਾ ਬਲ ਉਹਨਾਂ ਲੋਕਾਂ 'ਚ ਹੁੰਦਾ ਜਿਨ੍ਹਾਂ ਦੀ ਸੁਰਤ ਬਲਵਾਨ ਹੁੰਦੀ ਹੈ, ਜਿਹੜੇ ਆਤਮਿਕ ਤੌਰ ਤੇ ਸੂਰਮੇ ਹੁੰਦੇ ਆ। ਤੇ ਗੁਰੂ ਸਾਹਿਬ ਨੇ ਸਿੱਖ ਬਿਜ਼ਨਸ ਕਰਨ ਵਾਲਾ ਨਹੀਂ ਸੀ ਬਣਾਇਆ, ਆਤਮਿਕ ਤੌਰ ਤੇ ਸੂਰਮਾ ਬਣਾਇਆ ਸੀ, ਬਲਵਾਨ ਬਣਾਇਆ ਸੀ। ਸਾਧ ਸੰਗਤ, ਗੁਰੂ ਕੇ ਨਿਸ਼ਾਨ, ਗੁਰੂ ਕੇ ਨਗਾਰੇ, ਗੁਰੂ ਕੇ ਜਕਾਰੇ, ਇਹ ਚੜ੍ਹਦੀ ਕਲਾ ਦੇ ਪ੍ਰਤੀਕ ਸਨ। ਲੋਕਾਂ ਦੇ ਘਰਾਂ 'ਚ ਸੋਗ ਵਰਤ ਜਾਏ, ਸਭ ਤੋਂ ਪਹਿਲਾ ਕੰਮ ਇਹ ਹੁੰਦਾ, ਸੱਥਰ ਵਿਛ ਗਿਆ, ਰੋਟੀ ਨਹੀਂ ਖਾਧੀ ਜਾਏਗੀ, ਲੰਗਰ ਨਹੀਂ ਪੱਕੇਗਾ। ਤੇ ਗੁਰੂ ਸਾਹਿਬ ਨੇ ਮਰਿਆਦਾ ਬੰਨੀ ਸੀ, ਕੋਈ ਜੰਮੇਗਾ, ਦੁਸ਼ਮਣ ਇਤਿਹਾਸਕਾਰਾਂ ਨੇ ਲਿਖਿਆ ਸੀ, ਖਾਫੀ ਖਾਨ ਲਿਖਦਾ, ਉਹ ਕਹਿੰਦਾ ਜਦੋਂ ਕੋਈ ਜੰਮਦਾ ਉਦੋਂ ਵੀ ਹਲਵਾ ਬਣਾ ਕੇ ਜਕਾਰੇ ਛੱਡਦੇ ਨੇ, ਕੜਾਹ ਪ੍ਰਸ਼ਾਦ ਨੂੰ ਕਹਿੰਦਾ, ਤੇ ਕਹਿੰਦਾ ਜਦੋਂ ਕੋਈ ਮਰਦਾ ਉਦੋਂ ਵੀ ਹਲਵਾ ਵਰਤਾ ਕੇ ਜਕਾਰੇ ਛੱਡਦੇ। ਪਰ ਅੱਜ ਤੁਸੀਂ ਧਿਆਨ ਦਿਓ ਨਾ, ਜ਼ਿਹਨੀ ਗੁਲਾਮੀ ਕਿਹਨੂੰ ਕਹਿੰਦੇ ਆ? ਬੜੀ ਵਿਧੀ ਦੇ ਨਾਲ ਜਿਹੜਾ ਕੰਮ ਦੁਸ਼ਮਣ ਜੰਗ ਕਰਕੇ ਨਹੀਂ ਕਰ ਸਕਿਆ, ਉਹ ਆਪਣਿਆਂ ਦੇ ਭੇਸ ਵਿੱਚ ਤੁਹਾਡੇ ਪੈਸੇ ਨਾਲ ਐਸ਼ ਕਰਨ ਵਾਲਿਆਂ ਨੇ ਕਰਤਾ। ਨਿਸ਼ਾਨ ਸਾਹਿਬ ਗਾਇਬ, ਜਿਹਨੂੰ ਦੁਸ਼ਮਣ ਖੁਸ਼ੀ ਦਾ ਹਲਵਾ ਕਹਿੰਦਾ ਸੀ, ਕੜਾਹ ਪ੍ਰਸ਼ਾਦ ਗਾਇਬ। ਜਿਹੜਾ ਲੰਗਰ ਗੁਰੂ ਨਾਨਕ ਦੀ ਸਿੱਖੀ ਦੀ ਰੀੜ੍ਹ ਦੀ ਹੱਡੀ ਸੀ, ਦੁਨੀਆ 'ਚ ਸਿੱਖਾਂ ਦੀ ਅੱਜ ਵੀ ਪਹਿਚਾਣ ਬਣਾ ਰਿਹਾ, ਉਹ ਲੰਗਰ ਗਾਇਬ, ਜਕਾਰੇ ਗਾਇਬ, ਨਗਾਰੇ ਗਾਇਬ। ਤੇ ਉਹ ਜਿੰਨੇ ਮਹਿਲ ਬਣੇ ਤੁਹਾਡੀ ਪੈਸਿਆਂ ਨਾਲ ਬਣੇ, ਤੁਸੀਂ ਉਹਦੇ 'ਚ ਹਿੱਸਾ ਪਾਇਆ। ਕਾਰਨ ਸਿਰਫ ਕੀ ਹੈ ਪਤਾ ਸਾਰਿਆਂ ਨੂੰ ਹੈ, ਗੱਲ ਸਿਰਫ ਹੈ ਧੜੇ ਦੀ ਕਿ ਸਾਡਾ ਧੜਾ ਹੈ, ਅਸੀਂ ਗੱਲ ਨੂੰ ਬੋਲਣਾ। ਜਿਹੜੀ ਚੜ੍ਹਦੀ ਕਲਾ ਦਾ ਪ੍ਰਤੀਕ ਸਾਨੂੰ ਦਿੱਤਾ ਸੀ ਨਾ ਮਹਾਰਾਜ ਨੇ, ਉਹ ਹੌਲੀ ਹੌਲੀ ਇਸ ਤਰੀਕੇ ਨਾਲ ਉਹਨੂੰ ਖੋਰਾ ਲੱਗ ਰਿਹਾ ਕਿ ਅਸੀਂ ਸਿਰਫ ਕਹਾਣੀਆਂ ਸੁਣਨ ਤੱਕ ਰਹਿ ਗਏ, ਜੋ ਸਾਡੇ ਅੰਦਰ ਰੂਹ ਪੈਦਾ ਕੀਤੀ ਸੀ ਉਹਨੂੰ ਕੱਢ ਲਿਆ ਗਿਆ ਜੀ। ਚੇਤਨ ਹੋ ਗੁਰਸਿੱਖੋ, ਗੱਲ ਸਿਰਫ ਇਤਿਹਾਸ ਦੀ ਵਿਥਿਆ ਸੁਣਨ ਦੀ ਨਹੀਂ ਹੈ, ਗੱਲ ਤੇ ਸੁਣ ਕੇ ਇੰਪਲੀਮੈਂਟ ਕਰਨ ਦੀ ਹੈ ਵੀ ਉਹਨਾਂ ਨੇ ਕੀਤਾ ਕੀ ਸੀ, ਪੂਰਨੇ ਕੀ ਪਾਏ ਸੀ, ਪੈੜਾਂ ਕੀ ਸੀ, ਤੇ ਅਸੀਂ ਕਿੰਨਾ ਕੁ ਤੁਰੇ ਹਾਂ। ਆਊਟਪੁੱਟ ਇਹ ਨਹੀਂ ਹੈ ਵੀ ਇਕੱਠ ਕਿੰਨਾ ਹੋਇਆ, ਲੰਗਰ ਕਿੰਨਾ ਸਵਾਦ ਸੀ, ਪ੍ਰੋਗਰਾਮ ਰੱਖ ਲਿਆ, ਪ੍ਰਬੰਧਕਾਂ ਦਾ ਵੀ ਕਰਜ਼ਾ ਉਤਰ ਗਿਆ, ਮੈਂ katha ਕਰ ਦਿੱਤੀ, ਮੇਰੀ ਗੱਲ ਖਤਮ ਹੋ ਗਈ। ਆਪਾਂ ਸਫ਼ਰ ਦੀ ਗੱਲ ਕਰਦੇ ਹਾਂ। ਸਮਾਗਮਾਂ ਨੂੰ ਗੁਰੂ ਸੋਝੀ ਦੇ ਕੇ ਨਾਮ ਰਖਾਇਆ ਸੀ ਸਫ਼ਰ ਸ਼ਹਾਦਤ, ਤੇ ਸਫ਼ਰ ਦਾ ਮਤਲਬ ਹੀ ਹੁੰਦਾ ਤੁਰਨਾ, ਤੇ ਗੁਰੂ ਨੇ ਸਾਨੂੰ ਕਿਹਾ ਸੀ ਤੁਰ। ਬਾਣੀ ਕਹਿ ਰਹੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ, ਅਗਾਂਹ ਤੂੰ ਧਰਾਂਗ, ਪਿੱਛੇ ਫੇਰ ਨਾ ਮੋਢੜਾ। ਕਹਿੰਦੇ ਪਿੱਛੇ ਨਹੀਂ ਹੋਣਾ ਚਾਹੀਦਾ ਕੰਧਾ ਤੇਰਾ, ਅੱਗੇ ਵੱਧ, ਅਗਾਂਹ ਤੂੰ ਧਰਾਂਗ, ਅੱਗੇ ਕਦਮ ਪੁੱਟ। ਯਾਦ ਰੱਖਣਾ, ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਤੁਰਦੇ ਜਿੰਦਾ ਲੋਕ ਨੇ, ਲਾਸ਼ਾਂ ਨਹੀਂ ਤੁਰਦੀਆਂ, ਉਹ ਦੂਜਿਆਂ ਦੇ ਮੋਢਿਆਂ ਦੀਆਂ ਮੁਥਾਜ ਹੁੰਦੀਆਂ। ਤੇ ਗੁਰੂ ਨੇ ਸਾਨੂੰ ਜਿੰਦਾ ਬਣਾਇਆ ਸੀ, ਅਗਾਂਹ ਤੂੰ ਧਰਾਂਗ। ਕਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਦੀ ਗੁਜ਼ਰਦੇ ਆ, ਕਿਸ ਤਰ੍ਹਾਂ ਆਪਣੇ ਲਾਲ ਦੇ ਟੁਕੜੇ ਟੁਕੜੇ ਹੁੰਦਿਆਂ ਵੇਖ ਕੇ ਜੈਕਾਰੇ ਦੀ ਗੂੰਜ ਪਾਉਂਦੇ ਆ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਅੱਠ ਪੋਹ, ਤੇ ਸਾਰਾ ਮੰਜ਼ਰ ਸਿੰਘ ਵੀ ਵੇਖ ਰਹੇ ਸੀ ਤੇ ਕੋਲ ਖੜੇ ਚੌਂ ਵਿੱਚੋਂ ਇੱਕ ਬੱਚੇ ਜਿਹੜੇ ਬਾਬਾ ਜੁਝਾਰ ਸਿੰਘ ਜੀ, ਉਹ ਵੀ ਵੇਖ ਰਹੇ ਸੀ। ਉਹਨਾਂ ਨੇ ਵੱਡੇ ਵੀਰ ਦੀ ਬਹਾਦਰੀ ਵੀ ਵੇਖੀ। ਬਾਬਾ ਅਜੀਤ ਸਿੰਘ ਜੀ ਦੀ ਬਹਾਦਰੀ ਦਾ ਜ਼ਿਕਰ ਕਰਨ ਵਾਸਤੇ ਵੱਖਰਾ ਗ੍ਰੰਥ ਲਿਖਿਆ ਜਾਏ। ਤੇ ਹੁਸ਼ਿਆਰਪੁਰ ਜ਼ਿਲ੍ਹਾ ਤੇ ਜ਼ਿਆਦਾ ਚੰਗੀ ਤਰ੍ਹਾਂ ਜਾਣੂ ਹੈ ਨਾ, ਜਿੱਥੇ ਸ਼ਸਤਰ ਦੇ ਕੇ ਸਤਿਗੁਰੂ ਜੀ ਲਾਲ ਨੂੰ ਭੇਜਦੇ ਨੇ ਬੱਸੀ ਪਿੰਡ।
ਹੁਣ ਵੇਖੋ ਨਾ, ਅਰਥ ਕਿੱਡੇ ਕਮਾਲ ਦੇ ਨੇ ਜੀ। ਕਿਉਂ ਸ਼ਸਤਰ ਦਿੱਤੇ ਸੀ ਮਹਾਰਾਜ ਨੇ ਸਿੱਖਾਂ ਨੂੰ? ਸ਼੍ਰੀ ਅਨੰਦਪੁਰ ਸਾਹਿਬ ਸ਼ਸਤਰਾਂ ਖਾਨੇ ਲਾਏ ਸੀ। ਉੱਥੇ ਸਤਿਗੁਰਾਂ ਘੜੇ ਜਾਂਦੇ, ਕਿਰਪਾਨਾਂ, ਨੌ ਮਣ ਲੋਹੇ ਨੂੰ ਕੁੱਟ ਕੇ। ਪ੍ਰਿੰਸੀਪਲ ਸੁਜਾਨ ਸਿੰਘ ਹੋਰਾਂ ਦੀ ਪੁਸਤਕ ਹੈ ਕਲਗੀ ਦੀਆਂ ਅਣੀਆਂ, ਪੜ੍ਹਿਓ ਕਿਤੇ ਉਹਦੀ। ਦੋ ਬਰਛੇ ਬਣੇ ਸਨ, ਫੁਲਾਦ ਸ਼ੁੱਧ ਮਨੂਰ ਝਾੜ ਝਾੜ ਕੇ, ਫਿਰ ਤਪਾ ਕੇ ਫਿਰ ਕੁੱਟਣਾ, ਫਿਰ ਤਪਾ ਕੇ ਫਿਰ ਕੁੱਟਣਾ। ਤੇ ਜਦੋਂ ਬਰਛਾ ਵੱਜਿਆ ਸੀ, ਚਟਾਨਾਂ ਦੀ ਹਿੱਕ ਨੂੰ ਚੀਰ ਕੇ ਪਾਣੀ ਦੇ ਚਸ਼ਮੇ ਚਲਾ ਦਿੱਤੇ ਸੀ। ਤੇ ਕੱਲੀਆਂ ਕਿਰਪਾਨਾਂ ਨੇਜੇ ਬਰਛੇ ਨਹੀਂ ਦੱਬ ਦਿੱਤੀਆਂ। ਤੇ ਅਨੰਦਪੁਰ ਸਾਹਿਬ ਨੂੰ ਮੁੜ ਕੇ ਉਸਾਰੀ ਕਰਦੇ ਉਹ ਤੋਪਾਂ ਨਿਕਲੀਆਂ, ਫਿਰ ਉਹ ਲਾਹੌਰ ਦੇ ਮਿਊਜ਼ੀਅਮ 'ਚ ਅੱਜ ਤੱਕ ਪਈਆਂ ਹੋਈਆਂ। ਕਾਲੀ ਵਿਜੇ ਘੋਸ਼, ਉਹਨਾਂ ਦੇ ਕੁਝ ਨਾਂ ਸੀ ਮੈਨੂੰ ਵਿਸਰੇ। ਹੁਣ ਸਾਧ ਸੰਗਤ, ਉਹ ਸ਼ਸਤਰ ਕਿਉਂ ਸਨ, ਜੰਗੀ ਅਭਿਆਸ ਕਿਉਂ ਸਨ? ਤੇ ਸਾਨੂੰ ਸਮਝ ਆ ਜਾਂਦੀ ਜਦੋਂ ਬਾਬਾ ਅਜੀਤ ਸਿੰਘ ਜੀ ਨੂੰ ਸ਼ਸਤਰਾਂ ਦੇ ਅਭਿਆਸ ਤੋਂ ਬਾਅਦ ਸ਼ਸਤਰ ਚਲਾਉਣ ਦਾ ਮੌਕਾ ਮਿਲਦਾ ਹੈ। ਕਾਹਦੇ ਲਈ ਚਲਾਉਣਾ ਹੈ? ਸੱਤ ਬਚਾਈ ਜਾ ਸਕੇ, ਕਿਸੇ ਅਬਲਾ ਦਾ ਸੱਤ ਬਚਾਇਆ ਜਾ ਸਕੇ, ਕਿਸੇ ਗਰੀਬ ਦੀ ਜ਼ਿੰਦਗੀ ਬਚਾਈ ਜਾ ਸਕੇ, ਕਿਸੇ ਦਾ ਘਰ ਉਜੜਨ ਤੋਂ ਬਚਾਇਆ ਜਾ ਸਕੇ। ਇਸ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਸਤਰ ਦਿੱਤੇ। ਆਪਣੇ ਪੁੱਤਰ ਦੀ ਜ਼ਿੰਦਗੀ ਜੋਖਮ 'ਚ ਪਾ ਕੇ ਕਿਸੇ ਦੇ ਉੱਜੜਦੇ ਘਰ ਨੂੰ ਬਚਾਉਣ ਵਾਸਤੇ ਇਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਭੇਜਿਆ ਸੀ। ਬੜੇ ਬਲੀ ਸੂਰਮੇ ਬਾਬਾ ਅਜੀਤ ਸਿੰਘ ਸ਼ਹੀਦ ਹੋਏ। ਪਿਤਾ ਨੇ ਜੈਕਾਰਾ ਗਜਾਇਆ ਤੇ ਕੋਲ ਖੜੇ ਬਾਬਾ ਜੁਝਾਰ ਸਿੰਘ ਜੀ ਨਾ, ਉਹ ਗੁਰੂ ਪਿਤਾ ਜੀ ਦੇ ਸਮਕਸ਼ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਗੁਰੂ ਪਿਤਾ ਜੀ, ਹੁਣ ਜੰਗ ਵਿੱਚ ਜਾਣ ਦੀ ਮੈਨੂੰ ਇਜਾਜ਼ਤ ਬਖਸ਼ੋ। ਤੇ ਇਤਿਹਾਸ ਵਿੱਚੋਂ ਜਿਹੜੇ ਦਰਸ਼ਨ ਹੋਏ, ਕਹਿੰਦੇ ਗੁਰੂ ਸਾਹਿਬ ਜੀ ਦਾ ਗੱਚ ਭਰ ਗਿਆ ਤੇ ਉਹਨਾਂ ਨੇ ਛਾਤੀ ਨਾਲ ਲਾਇਆ ਆਪਣੇ ਲਾਲ ਨੂੰ। ਮੋਹ ਵਸ ਨਹੀਂ, ਸ਼ੁਕਰ ਵਿੱਚ ਇੱਥੇ ਸ਼ੁਕਰ ਕੀਤਾ, ਬਹੁਤ ਕਮਾਲ ਸ਼ੁਕਰ ਕੀਤਾ। ਕਈ ਵਾਰੀ ਬੰਦਾ ਖੁਸ਼ੀ 'ਚ ਇੰਨਾ ਖੀਵਾ ਹੋ ਜਾਂਦਾ ਹੈ ਕਿ ਉਹਦੇ ਉਹਦਾ ਗਲਾ ਗੱਚ ਜਿਹੜਾ ਨਾ ਰੁਕ ਜਾਂਦਾ, ਬੋਲਿਆ ਨਹੀਂ ਜਾਂਦਾ। ਇੰਨੀ ਖੁਸ਼ੀ 'ਚ ਖੀਵੇ ਹੋ ਗਏ ਮਹਾਰਾਜ ਤੇ ਸਾਨੂੰ ਦਰਸ਼ਨ ਕਰਵਾਏ। ਇਤਿਹਾਸ ਬਣ ਗਏ ਜੋਗੀ ਜੀ ਦੇ ਬੋਲ, ਕਹਿੰਦੇ ਭਰਾਈ ਸੀ ਆਵਾਜ਼ ਮੇਂ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਜਾਂਬਾਜ਼ ਸੇ ਬੋਲੇ ਗੁਰੂ ਗੋਬਿੰਦ, ਪਾਲਾ ਹੈ ਤੁਝੇ ਨਾਜ਼ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ਼ ਸੇ ਬੋਲੇ ਗੁਰੂ ਗੋਬਿੰਦ, ਆਓ ਤਨ ਪਾਕ ਪੇ ਹਥਿਆਰ ਸਜਾਵੂੰ, ਨੰਨੀ ਸੀ ਤਲਵਾਰ ਛੋਟੀ ਸੀ ਕਮਾਨ ਸਜਾਵੂੰ।